ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਸਾਡੇ ਗੁਰੂ ਸਾਹਿਬਾਨਾਂ ਦੀ ਬਾਣੀ ਕਿਸੇ ਦਰੱਖਤ, ਇਮਾਰਤ ਜਾਂ ਸਰੋਵਰਾਂ ਦੀ ਸ਼ਕਤੀ ਨੂੰ ਨਹੀਂ ਮੰਨਦੀ। ਦੋਸਤੋ, ਸਾਡੇ ਸਿੱਖਾਂ ਵਾਸਤੇ ਜੇਕਰ ਸਭ ਤੋਂ ਵੱਧ ਭਰੋਸਾ ਕਰਨ ਯੋਗ ਕੋਈ ਚੀਜ਼ ਹੈ ਤਾਂ ਉਹ ਹਨ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਬਾਕੀ ਜਿੰਨੇ ਵੀ ਹੋਰ ਗ੍ਰੰਥ ਵੱਖ-ਵੱਖ ਸਮਿਆਂ 'ਤੇ ਵੱਖ-ਵੱਖ ਕਵੀਆਂ ਵੱਲੋਂ ਲਿਖੇ ਗਏ ਹਨ, ਉਹਨਾਂ ਵਿੱਚੋਂ ਇੱਕ ਵੀ ਗ੍ਰੰਥ ਨੂੰ ਅਸੀਂ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਨਹੀਂ ਮੰਨਦੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ ਦੁਨੀਆ ਦਾ ਇੱਕ ਵੀ ਅਜਿਹਾ ਗ੍ਰੰਥ ਨਹੀਂ ਹੈ ਜਿਸ ਨੂੰ ਕਿਸੇ ਵੱਲੋਂ ਆਪਣੇ ਜੀਵਨ ਕਾਲ ਵਿੱਚ ਲਿਖਿਆ ਗਿਆ ਹੋਵੇ। ਸਾਡੇ ਗੁਰੂ ਸਾਹਿਬਾਨਾਂ ਨੂੰ ਇਸ ਗ੍ਰੰਥ ਨੂੰ ਲਿਖਣ ਵਾਸਤੇ ਲਗਭਗ ਦੋ ਸੌ ਉਨਤਾਲੀ ਸਾਲ ਲੱਗ ਗਏ ਸਨ। ਭਾਵੇਂ ਉਹਨਾਂ ਨੂੰ ਇਹ ਗ੍ਰੰਥ ਲਿਖਣ ਵਾਸਤੇ ਆਪਣੀਆਂ ਕੁਰਬਾਨੀਆਂ ਵੀ ਦੇਣੀਆਂ ਪੈ ਗਈਆਂ ਸਨ। ਸਾਡੇ ਗੁਰੂਆਂ ਦੀ ਬਾਣੀ ਸਾਨੂੰ ਜ਼ਿੰਦਗੀ ਜਿਉਣ ਦੀ ਕਲਾ ਸਿਖਾਉਂਦੀ ਹੈ, ਸਾਨੂੰ ਸੱਚ ਦੇ ਮਾਰਗ ਉੱਪਰ ਚੱਲਣਾ ਸਿਖਾਉਂਦੀ ਹੈ, ਵਹਿਮਾਂ ਭਰਮਾਂ ਅਤੇ ਅਡੰਬਰਾਂ ਤੋਂ ਦੂਰ ਰਹਿਣ ਵਾਸਤੇ ਸੁਨੇਹਾ ਦਿੰਦੀ ਹੈ। ਪਰ ਸਾਡੇ ਸਿੱਖਾਂ ਨੂੰ ਪਤਾ ਨਹੀਂ ਕਿਹੜੇ ਆਦਮੀਆਂ ਨੇ ਗੁੰਮਰਾਹ ਕਰ ਲਿਆ ਹੈ ਕਿ ਆਪਣੇ ਗੁਰੂਆਂ ਵੱਲੋਂ ਦਿੱਤਾ ਹੋਇਆ ਉਪਦੇ ਉਪਦੇਸ਼ ਛੱਡ ਕੇ ਚਮਤਕਾਰ ਵਾਲੀਆਂ ਝੂਠੀਆਂ ਕਹਾਣੀਆਂ ਵਿੱਚ ਵਿਸ਼ਵਾਸ ਕਰਨ ਲੱਗ ਪਏ, ਵਹਿਮਾਂ ਭਰਮਾਂ ਵਿੱਚ ਪੈ ਗਏ, ਅਡੰਬਰਾਂ ਵਿੱਚ ਪੈ ਗਏ। ਅੱਜ ਉਹ ਕਿਹੜਾ ਧਾਰਮਿਕ ਅਸਥਾਨ, ਡੇਰਾ ਜਾਂ ਗੁਰਦੁਆਰਾ ਨਹੀਂ ਜਿਸ ਨੂੰ ਉੱਥੋਂ ਦੇ ਪੁਜਾਰੀਆਂ ਦੁਆਰਾ ਚਮਤਕਾਰਾਂ ਨਾਲ ਨਹੀਂ ਜੋੜਿਆ ਗਿਆ। ਕਿਤੇ ਦੱਸਿਆ ਜਾਂਦਾ ਹੈ ਕਿ ਇੱਥੇ ਅੜੇ ਹੋਏ ਕੰਮ ਦੂਰ ਹੁੰਦੇ ਹਨ, ਕਿਤੇ ਦੱਸਿਆ ਜਾਂਦਾ ਕਿ ਇੱਥੇ ਇਸ਼ਨਾਨ ਕਰਨ ਨਾਲ ਸਾਰੇ ਹੀ ਦੁੱਖ ਦੂਰ ਹੋ ਜਾਣਗੇ, ਕਿਤੇ ਦੱਸਿਆ ਜਾ ਰਿਹਾ ਹੈ ਕਿ ਇੱਥੇ ਅਰਦਾਸ ਕਰਵਾਉਣ ਨਾਲ ਬੱਚਿਆਂ ਦੀ ਝੱਟ ਮੰਗਣੀ ਫੱਟ ਵਿਆਹ ਹੋ ਜਾਵੇਗਾ, ਕਿਤੇ ਦੱਸਿਆ ਜਾ ਰਿਹਾ ਹੈ ਕਿ ਇੱਥੇ ਪੁੱਤਰਾਂ ਦੀਆਂ ਦਾਤਾਂ ਦਿੱਤੀਆਂ ਜਾਂਦੀਆਂ ਹਨ, ਕਿਤੇ ਕਿੱਕਰਾਂ ਜਾਂ ਬੇਰੀਆਂ ਵਿੱਚ ਸ਼ਕਤੀ ਦੱਸੀ ਜਾ ਰਹੀ ਹੈ, ਕਿਤੇ ਦੱਸਿਆ ਜਾ ਰਿਹਾ ਹੈ ਕਿ ਇੱਥੇ ਦੁੱਧ ਚੜ੍ਹਾਉਣ ਨਾਲ ਮੱਝਾਂ ਦੁੱਧ ਜ਼ਿਆਦਾ ਦੇਣਗੀਆਂ, ਕਿਤੇ ਦੱਸਿਆ ਜਾ ਰਿਹਾ ਹੈ ਕਿ ਇੱਥੇ ਫਲਾਣੇ ਗੁਰੂ ਸਾਹਿਬ ਜੀ ਨੇ ਟਾਹਲੀ ਨਾਲ ਘੋੜਾ ਬੰਨ੍ਹਿਆ ਸੀ।
ਕਿਤੇ ਦੱਸਿਆ ਜਾ ਰਿਹਾ ਕਿ ਇੱਥੇ ਗੁਰੂ ਸਾਹਿਬ ਨੇ ਤਿੱਤਰ ਅਤੇ ਬਾਜ ਦੀ ਲੜਾਈ ਕਰਵਾਈ ਸੀ। ਫਲਾਣੀ ਜਗ੍ਹਾ 'ਤੇ ਬਾਬਾ ਨਾਨਕ ਜੀ ਨੇ ਕਿੱਕਰਾਂ ਤੋਂ ਮਠਿਆਈ ਚੜ੍ਹਵਾਈ ਸੀ। ਗੱਲ ਦਾ ਮੁਕਾ ਕਰੋ, ਜਿੰਨੇ ਵੀ ਡੇਰੇ ਜਾਂ ਗੁਰਦੁਆਰੇ ਹਨ, ਹਰੇਕ ਸਥਾਨ ਨੂੰ ਵੱਖ-ਵੱਖ ਚਮਤਕਾਰਾਂ ਨਾਲ ਜੋੜ ਦਿੱਤਾ ਗਿਆ ਹੈ। ਕਿਸੇ ਕਿਸੇ ਚਮਤਕਾਰ ਵਾਲੀ ਕਹਾਣੀ ਸੁਣਾਉਣ ਲੱਗੇ ਤਾਂ ਝੂਠ ਦੀਆਂ ਹੱਦਾਂ ਹੀ ਪਾਰ ਕਰ ਦਿੱਤੀਆਂ ਗਈਆਂ ਹਨ ਕਿ ਬਾਬਾ ਸ਼੍ਰੀ ਚੰਦ ਜੀ ਨੇ ਆਪਣੀ ਬਾਂਹ ਬੱਤੀ ਕਿਲੋਮੀਟਰ ਲੰਮੀ ਕਰਕੇ ਅਸਮਾਨ ਵਿੱਚੋਂ ਬੱਚੇ ਨੂੰ ਫੜ ਲਿਆ, ਜਦੋਂ ਕਿ ਬਾਬਾ ਨਾਨਕ ਜੀ ਆਪਣੀ ਬਾਣੀ ਵਿੱਚ ਮਨੁੱਖ ਨੂੰ ਹੁਕਮ ਰਜਾਈ ਚੱਲਣਾ ਦਾ ਸੁਨੇਹਾ ਦਿੰਦੇ ਹਨ। ਮਤਲਬ ਕੁਦਰਤ ਦੇ ਨਿਯਮਾਂ ਨੂੰ ਸਮਝ ਕੇ ਜ਼ਿੰਦਗੀ ਜਿਉਣ ਦੀ ਗੱਲ ਕਰ ਰਹੇ ਹਨ। ਜਿੰਨੇ ਵੀ ਗੁਰਦੁਆਰੇ ਜਾਂ ਕੁਝ ਡੇਰੇ ਹਨ, ਉਹਨਾਂ ਸਾਰਿਆਂ ਵਿੱਚ ਢਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਣਾਇਆ ਗਿਆ ਹੈ, ਪਰ ਗੱਲਾਂ ਗੁਰੂਆਂ ਦੀ ਬਾਣੀ ਤੋਂ ਬਿਲਕੁਲ ਉਲਟ ਕੀਤੀਆਂ ਜਾ ਰਹੀਆਂ ਹਨ। ਗੁਰਬਾਣੀ ਤੋਂ ਉਲਟ ਪਾਸੇ ਲੈ ਕੇ ਜਾਣ ਵਾਲੇ ਇਹ ਲੋਕ ਕਿਸੇ ਦੂਸਰੇ ਧਰਮ ਦੇ ਲੋਕ ਨਹੀਂ ਹਨ, ਸਗੋਂ ਸਾਡੇ ਆਪਣੇ ਹੀ ਸਿੱਖ ਹਨ, ਜਿਨ੍ਹਾਂ ਨੇ ਵੱਡੇ ਵੱਡੇ ਦਾੜ੍ਹੇ ਪ੍ਰਕਾਸ਼ ਕੀਤੇ ਹੋਏ ਹਨ ਅਤੇ ਨੀਵੇਂ ਨੀਵੇਂ ਸਿੱਖੀ ਦੇ ਭੇਸ ਵਾਲੇ ਚੋਲੇ ਪਾਏ ਹੋਏ ਹਨ। ਇਹ ਜਿੰਨੇ ਵੀ ਲੋਕ ਹਨ, ਇਹ ਸ਼ਿਕਾਰੀ ਦੇ ਤਿੱਤਰ ਵਾਂਗ ਕੰਮ ਕਰ ਰਹੇ ਹਨ। ਮਤਲਬ ਹਾਈ ਕਮਾਂਡ ਦੇ ਦਿਸ਼ਾ ਨਿਰਦੇਸ਼ ਮੁਤਾਬਕ ਆਮ ਲੋਕਾਂ ਵਿੱਚ ਘੁਲ ਮਿਲ ਜਾਂਦੇ ਹਨ ਅਤੇ ਆਮ ਲੋਕਾਂ ਨੂੰ ਗੁਰਬਾਣੀ ਨਾਲੋਂ ਤੋੜ ਕੇ ਝੂਠੀਆਂ ਅਤੇ ਮਨ ਘੜਤ ਚਮਤਕਾਰ ਵਾਲੀਆਂ ਕਹਾਣੀਆਂ ਵਿੱਚ ਉਲਝਾਈ ਰੱਖਦੇ ਹਨ। ਸਾਡੇ ਪੂਰੇ ਗ੍ਰੰਥ ਸਾਹਿਬ ਜੀ ਵਿੱਚੋਂ ਪੰਨਾ ਨੰਬਰ ਦਾ ਵੇਰਵਾ ਦੇ ਕੇ ਕੋਈ ਦੱਸ ਦੇਵੇ ਕਿ ਸਾਡੇ ਕਿਸ ਗੁਰੂ ਸਾਹਿਬਾਨ ਨੇ ਕਿਤੇ ਦਰੱਖਤ, ਸਰੋਵਰ ਜਾਂ ਇਮਾਰਤ ਵਿੱਚ ਕਿਸੇ ਸ਼ਕਤੀ ਦੀ ਗੱਲ ਕੀਤੀ ਹੋਵੇ ਜਾਂ ਕਿਸੇ ਚਮਤਕਾਰ ਦੀ ਗੱਲ ਕੀਤੀ ਹੋਵੇ। ਸਾਡੇ ਲੋਕ ਆਪ ਗੁਰਬਾਣੀ ਨੂੰ ਪੜ੍ਹਦੇ ਨਹੀਂ, ਬਸ ਇਹਨਾਂ ਕਥਾਵਾਚਕਾਂ ਜਾਂ ਪ੍ਰਚਾਰਕਾਂ ਵੱਲੋਂ ਸੁਣਾਈਆਂ ਹੋਈਆਂ ਝੂਠੀਆਂ ਕਹਾਣੀਆਂ ਨੂੰ ਸੁਣ ਕੇ ਸੱਚ ਮੰਨ ਲੈਂਦੇ ਹਨ ਅਤੇ ਸੁਣ ਕੇ ਜੈਕਾਰੇ ਛੱਡ ਦਿੰਦੇ ਹਨ। ਇਹੀ ਕਾਰਨ ਹੈ ਕਿ ਬਾਬਾ ਨਾਨਕ ਜੀ ਦੀ ਸਿੱਖੀ ਦਿਨੋਂ ਦਿਨ ਖਤਮ ਹੁੰਦੀ ਜਾ ਰਹੀ ਹੈ ਅਤੇ ਇਹਨਾਂ ਬਾਬਿਆਂ ਜਾਂ ਕਥਾਵਾਚਕਾਂ ਵਾਲੀ ਸਿੱਖੀ ਤਰੱਕੀ ਕਰ ਰਹੀ ਹੈ। ਸੋ ਉਮੀਦ ਹੈ ਕਿ ਆਪ ਜੀ ਨੂੰ ਮੇਰੇ ਇਹ ਵਿਚਾਰ ਚੰਗੇ ਲੱਗੇ ਹੋਣਗੇ। ਵਿਚਾਰ ਚੰਗੇ ਲੱਗਣ ਤਾਂ ਮੇਰੇ ਚੈਨਲ ਨੂੰ subscribe ਕਰ ਦਿਓ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।